ਰਹੀ ਆ ਤੇ ਕਿੰਨੇ ਦਿਨਾਂ ਤੋਂ ਚੱਲ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕਿ ਆਪ ਜੀ ਪਿੱਛੇ ਦੇਖ ਰਹੇ ਹੋ ਕਿ ਕਣਕ ਦੀ ਬਿਜਾਈ ਦੀ ਸੇਵਾ ਚੱਲ ਰਹੀ ਹੈ, ਇਹ ਸੇਵਾ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ। ਜਿੱਦਾਂ ਆਪ ਸਰਬੱਤ ਸੰਗਤਾਂ ਜਾਣਦੀਆਂ ਹੀ ਹੋ ਕਿ ਪਿਛਲੇ ਸਮੇਂ ਵਿੱਚ ਇੱਕ ਬੜੀ ਭਿਆਨਕ ਜਿਹੜੀ ਤਰਾਸਦੀ ਆਈ, ਜਿਸ ਤਰਾਸਦੀ ਨੇ ਪੰਜਾਬ ਦੇ ਵਿੱਚ ਰਹਿ ਰਹੇ ਜਿੰਨੇ ਜ਼ਿਮੀਂਦਾਰ ਸੀ ਉਹਨਾਂ ਨੂੰ ਪ੍ਰਭਾਵਿਤ ਕੀਤਾ। ਖਾਸ ਕਰਕੇ ਇਹ ਜਿਹੜਾ ਖਿੱਤਾ, ਇਹ ਇਲਾਕਾ ਅਜਨਾਲੇ ਦਾ, ਇਹਦੇ ਵਿੱਚ ਬੜੀ ਭਾਰੀ ਤਬਾਹੀ ਹੋਈ। ਸਾਰੇ ਜਿੰਨੇ ਵੀ ਕਿਸਾਨ ਭਰਾ ਆ ਆਪਣੇ, ਉਹ ਮਨ ਦੇ ਵਿੱਚ ਇਹੀ ਸੋਚਦੇ ਆ ਵੀ ਜਦੋਂ ਸਾਡੀ ਫਸਲ ਆਵੇਗੀ ਤਾਂ ਸਾਡਾ ਗੁਜ਼ਾਰਾ ਹੋਵੇਗਾ। ਗੁਰਬਾਣੀ ਨੇ ਵੀ ਕਿਹਾ, "ਕਿਰਸਾਨ ਕਿਰਸਾਨੀ ਕਰੈ ਲੋਚੈ ਜੀਉ ਲਾਏ, ਹਲ ਜੋਤੇ ਉਦਮ ਕਰੈ ਮੇਰਾ ਪੁੱਤ ਧੀ ਖਾਏ।" ਕਿ ਜ਼ਿਮੀਂਦਾਰ ਨੂੰ ਇਹੀ ਇੱਛਾ ਹੁੰਦੀ ਹੈ, ਇਹੀ ਉਹਦੇ ਮਨ 'ਚ ਖਿਆਲ ਹੁੰਦਾ ਹੈ ਕਿ ਜਦੋਂ ਫਸਲ ਆਵੇਗੀ ਤਾਂ ਮੈਨੂੰ ਇਹ 'ਚੋਂ ਕਮਾਈ ਹੋਵੇਗੀ। ਪਰ ਜਿਹੜਾ ਉਸ ਸਮੇਂ ਭਿਆਨਕ ਰੂਪ ਧਾਰਿਆ ਹੜ੍ਹਾਂ ਨੇ, ਉਹਦੇ ਕਰਕੇ ਸਾਰੇ ਦਾ ਸਾਰਾ ਜਿਹੜਾ ਇਲਾਕਾ ਉਹ ਤਬਾਹ ਹੋਇਆ। ਸੋ ਇਸ ਕਰਕੇ ਅਸੀਂ ਜਦੋਂ ਪਿਛਲੀ ਵਾਰ ਇੱਥੇ ਦੂਜੋਵਾਲ, ਬਾਜਵਾ, ਗਿੱਲਾਂ ਵਾਲੀ ਇੱਥੇ ਕੈਂਪ ਲਾਇਆ ਸੀ, ਤਾਂ ਉਦੋਂ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮੁਖੀ ਦਮਦਮੀ ਟਕਸਾਲ, ਪ੍ਰਧਾਨ ਸੰਤ ਸਮਾਜ, ਉਹਨਾਂ ਕਿਹਾ ਸੀ ਵੀ ਅਸੀਂ ਇਸ ਇਲਾਕੇ ਦੇ ਵਿੱਚ ਬਿਜਾਈ ਦੀ ਸੇਵਾ ਵੀ ਕਰਾਂਗੇ। ਸੋ ਆਪਣੇ ਦਿੱਤੇ ਹੋਏ ਉਸ ਕੌਲ ਨੂੰ ਨਿਭਾਉਂਦਿਆਂ ਹੋਇਆਂ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਜਥੇਬੰਦੀ ਦੇ ਸਾਰੇ ਹੀ ਸਿੰਘ ਆ ਕੇ ਇੱਥੇ ਸੇਵਾ ਕਰਦੇ ਪਏ ਆ। ਜਥੇਬੰਦੀ ਦੇ ਦਮਦਮੀ ਟਕਸਾਲ ਨਾਲ ਪ੍ਰੇਮ ਰੱਖਣ ਵਾਲੇ, ਜਿਹੜੇ ਆਪਣੇ ਪ੍ਰੇਮ ਰੱਖਣ ਵਾਲੇ ਸਿੰਘ ਹੈ, ਉਹ ਆਪਣੇ ਸੁਪਰ ਸੀਡਰ ਲੈ ਕੇ ਨਿਸ਼ਕਾਮ ਭਾਵਨਾ ਨਾਲ ਆ ਕੇ ਸੇਵਾ ਕਰਦੇ ਆ। ਤੇ ਮੈਂ ਖਾਸ ਧੰਨਵਾਦ ਕਰਨਾ ਚਾਹੂੰਗਾ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫਰਿਜ਼ਨੋ ਅਮਰੀਕਾ, ਜਿਹੜੀ ਦਮਦਮੀ ਟਕਸਾਲ ਦੀ ਬ੍ਰਾਂਚ ਹੈ, ਜਿੱਥੇ ਬਹੁਤ ਵੱਡਾ ਸੰਗਤ ਦਾ ਪਹਿਰਾ ਚੱਲਦਾ, ਅਤੇ ਉੱਥੋਂ ਦੇ ਜਿਹੜੇ ਪ੍ਰਧਾਨ ਹੈ ਅਤੇ ਉੱਥੋਂ ਦੇ ਜਿੰਨੇ ਵੀ ਟਰਸਟੀ ਹੈ ਤੇ ਸੇਵਾਦਾਰ, ਜਿਨ੍ਹਾਂ ਵਿੱਚ ਭਾਈ ਜਤਿੰਦਰ ਸਿੰਘ ਜੀ, ਭਾਈ ਮੇਜਰ ਸਿੰਘ ਜੀ, ਭਾਈ ਦਲਬੀਰ ਸਿੰਘ ਜੀ, ਇਸ ਦੇ ਨਾਲ ਭਾਈ ਚਿਤਰੰਜਨਪਾਲ ਸਿੰਘ ਜੀ, ਭਾਈ ਅਜੀਤਪਾਲ ਸਿੰਘ ਜੀ, ਨਾਲ ਦੀ ਨਾਲ ਭਾਈ ਅਵਤਾਰ ਸਿੰਘ, ਭਾਈ ਪ੍ਰਭਦੀਪ ਸਿੰਘ, ਭਾਈ ਸੰਦੀਪ ਸਿੰਘ ਅਤੇ ਜਿੰਨੇ ਵੀ ਹੋਰ ਸੇਵਾਦਾਰ ਹੈ ਦਮਦਮੀ ਟਕਸਾਲ ਦੇ, ਉਹਨਾਂ ਦਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਮਹਾਨ ਸੇਵਾ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ। ਬਹੁਤ ਵੱਡੀ ਸੇਵਾ ਸਾਡੀ ਉਸ ਬ੍ਰਾਂਚ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫਰਿਜ਼ਨੋ ਅਮਰੀਕਾ ਵਾਲਿਆਂ ਸਿੱਖ ਸੰਗਤਾਂ ਨੇ ਜਿਹੜੀ ਕੀਤੀ ਹੈ। ਸੋ ਉਹਨਾਂ ਦੀ ਮਹਾਨ ਸੇਵਾ ਦੇ ਸਦਕਾ ਹੀ ਆਪਾਂ ਜਿਹੜੀ ਕਣਕ ਦੀ ਬਿਜਾਈ ਹੈ, ਇਹ ਲਗਾਤਾਰ ਚੱਲ ਰਹੀ ਹੈ ਤੇ ਗਾਂਹ ਵੀ ਲਗਾਤਾਰ ਚੱਲਦੀ ਰਹੇਗੀ।
ਬਾਬਾ ਜੀ, ਹੁਣ ਤੱਕ ਕਿੰਨੇ ਪਿੰਡਾਂ 'ਚ ਬਿਜਾਈ ਹੋ ਗਈ ਤੇ ਗਾਂਹ ਅਗਲਾ ਕੀ?
ਇਹ ਆਪਣੇ ਤਿੰਨ ਚਾਰ ਪਿੰਡ ਆ ਜੀ, ਜਿਨ੍ਹਾਂ ਵਿੱਚ ਲਗਾਤਾਰ ਜਿੱਦਾਂ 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 ਵੱਤਰ ਆਈ ਜਾ ਰਿਹਾ, ਕੋਈ ਛੋਟੇ ਜ਼ਿਮੀਂਦਾਰ ਆ ਜਿਨ੍ਹਾਂ ਦਾ ਬਹੁਤਾ ਭਾਰੀ ਨੁਕਸਾਨ ਹੋਇਆ, ਕੋਈ ਵੱਡੇ ਜ਼ਿਮੀਂਦਾਰ ਵੀ ਹੈਗੇ ਆ। ਸੋ ਜੇ ਜਿੱਦਾਂ ਜਿੱਦਾਂ ਉਹ ਆਪਣੇ ਕੋਲ ਆਈ ਜਾ ਰਹੇ ਆ, ਆਪਾਂ ਉਹਨਾਂ ਦੀ ਲਗਾਤਾਰ ਬਿਜਾਈ ਦੇ ਵਿੱਚ ਖਾਦ ਵੀ ਆਪਣਾ ਆ, ਕਣਕ ਦਾ ਜਿਹੜਾ ਬੀਜ ਆ ਉਹ ਵੀ ਆਪਣਾ ਆ, ਟਰੈਕਟਰ ਵੀ, ਸਾਧਨ ਵੀ ਆਪਣੇ ਆ, ਮਸ਼ੀਨਰੀ ਵੀ ਆਪਣੀ ਆ। ਇਹ ਸਾਰੀ ਦੀ ਸਾਰੀ ਸੇਵਾ ਇਹਨਾਂ ਪਿੰਡਾਂ ਦੇ ਵਿੱਚ ਲਗਾਤਾਰ ਤਿੰਨਾਂ ਚਾਰਾਂ ਪਿੰਡਾਂ ਵਿੱਚ ਕੀਤੀ ਜਾ ਰਹੀ, ਜਿੱਦਾਂ ਜਿੱਦਾਂ ਜ਼ਮੀਨ ਦਾ ਵੱਤਰ ਆ ਰਿਹਾ ਜੀ।
ਬਾਬਾ ਜੀ, ਕਿਸੇ ਨੇ ਕੰਟੈਕਟ ਕਰਨਾ ਹੋਵੇ, ਕਿਸ ਤਰ੍ਹਾਂ ਤੁਹਾਨੂੰ ਮਿਲ ਸਕਦਾ ਜੀ?
ਉਹ ਆਪਣੇ ਨਾਲ ਇੱਥੇ ਇਸ ਪਿੰਡ 'ਚ ਆ ਜਾਂਦਾ। ਇਸ ਪਿੰਡ ਦੇ ਵਿੱਚ ਆ ਕੇ ਆਪਣੇ ਨਾਲ ਜਿਹੜੇ ਇੱਥੋਂ ਦੇ ਜਿਹੜੇ ਸਰਪੰਚ ਹੈ, ਉਹਨਾਂ ਨਾਲ ਆ ਕੇ ਸੰਪਰਕ ਕਰਦਾ ਹੈ। ਫਿਰ ਜਿੱਦਾਂ ਜਿੱਦਾਂ ਉਹ ਆਪਾਂ ਨੂੰ ਦੱਸੀ ਜਾਂਦੇ ਵੀ ਇਹਨਾਂ ਦਾ ਪਹਿਲਾ ਵੱਤਰ ਆ ਰਿਹਾ, ਕਿਉਂਕਿ ਜਿਹੜੀ ਜ਼ਮੀਨ ਆ ਉਹ ਵੱਤਰ ਦੇ ਹਿਸਾਬ ਨਾਲ ਬੀਜੀ ਜਾਣੀ ਹੈ। ਇਹ ਤਾਂ ਹੈ ਨਹੀਂ ਵੀ ਜਿਹੜੀ ਗਿੱਲੀ ਹੈ ਉਹ ਬੀਜੀ ਜਾਊਗੀ ਜਾਂ ਜਿਹੜੀ ਸੁੱਕੀ ਬਹੁਤੀ ਜ਼ਿਆਦੀ ਉਹ ਬੀਜੀ ਜਾਏਗੀ, ਇਹ ਵੱਤਰ ਦੇ ਹਿਸਾਬ ਨਾਲ ਚੱਲਦਾ। ਫਿਰ ਉਹਨਾਂ ਨੇ ਬਹੁਤ ਸੋਹਣਾ ਸ਼ਡਿਊਲ ਬਣਾ ਕੇ ਪਿੰਡ ਦੀਆਂ ਸੰਗਤਾਂ ਜਿਹੜੀਆਂ ਉਹ ਸਾਡਾ ਬਹੁਤ ਭਾਰੀ ਸਹਿਯੋਗ ਕਰਦੇ। ਪਿੰਡ ਦੇ ਜਿਤਨੇ ਮੋਹਤਬਾਰ ਸਿੰਘ ਉਹ ਬੈਠੇ ਹੋਏ ਆ ਉੱਥੇ, ਉਹ ਜਿੱਦਾਂ ਜਿੱਦਾਂ ਵੀ ਸਾਨੂੰ ਹੁਕਮ ਕਰੀ ਜਾਂਦੇ ਆ, ਪਹਿਲਾਂ ਇਹਦਾ ਬੀਜ ਦਈਏ, ਦੂਸਰੇ ਦਾ ਬੀਜ ਦਈਏ, ਉੱਦਾਂ ਉੱਦਾਂ ਜਿਹੜੀ ਆ ਇਹ ਸੇਵਾ ਲਗਾਤਾਰ ਹੈ ਜਿਹੜੀ ਚੱਲਦੀ ਪਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੜ੍ਹ ਪੀੜਤਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਮਦਮੀ ਟਕਸਾਲ ਜਦੋਂ ਤੋਂ ਇਹ ਬਿਪਤਾ, ਇਹ ਆਫਤ ਪੰਜਾਬ ਦੇ ਲੋਕਾਂ ਤੇ, ਖਾਸ ਕਰਕੇ ਜ਼ਿਮੀਂਦਾਰਾਂ ਤੇ ਪਈ, ਉਦੋਂ ਤੋਂ ਹੀ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਾਰੇ ਜਥੇ ਦੇ ਜਿਹੜੇ ਜ਼ਿੰਮੇਵਾਰ ਸਿੰਘ ਸੀ, ਉਹਨਾਂ ਦੀਆਂ ਸੇਵਾਵਾਂ ਲਾਈਆਂ, ਵੰਡ ਕੇ ਸੇਵਾਵਾਂ ਲੱਗੀਆਂ। ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿੱਥੇ ਵੀ ਕੋਈ ਮੌਜੂਦਾ ਉੱਥੇ ਹਾਲਾਤ ਸੀ, ਜਿਹੋ ਜਿਹੀਆਂ ਲੋੜਾਂ ਸੀ, ਉੱਦਾਂ ਦੀ ਉੱਥੇ ਸੇਵਾ ਨਿਭਾਈ ਗਈ। ਇਸ ਇਲਾਕੇ ਦੇ ਵਿੱਚ ਵੀ ਰਾਹਤ ਦਾ ਕੈਂਪ ਲਾਇਆ ਗਿਆ, ਜਿੱਥੇ ਖਾਣ ਪੀਣ ਦੀਆਂ ਵਸਤੂਆਂ, ਕੱਪੜੇ, ਹਰ ਇੱਕ ਤਰ੍ਹਾਂ ਦੀ ਜੋ ਵੀ ਲੋੜੀਂਦੀ ਚੀਜ਼ ਸੀ, ਇੱਥੇ ਪਹੁੰਚਾਈ ਗਈ। ਤਾਂ ਉਦੋਂ ਜਿੱਦਾਂ ਗਿਆਨੀ ਜੀ ਨੇ ਦੱਸਿਆ ਵੀ ਇਹ ਵਚਨ ਹੋਇਆ ਸੀ ਵੀ ਆਪਾਂ ਇੱਥੇ ਬਿਜਾਈ ਵੀ ਕਰਾਂਗੇ, ਤਾਂ ਉਸ ਵਚਨ ਨੂੰ ਮੁੱਖ ਰੱਖਦਿਆਂ, ਇਲਾਕੇ ਦੀ ਲੋੜ ਨੂੰ ਮੁੱਖ ਰੱਖਦਿਆਂ ਬਾਬਾ ਜੀ ਵੱਲੋਂ ਇਹ ਜ਼ਿੰਮੇਵਾਰ ਸਿੰਘਾਂ ਨੂੰ ਹੁਕਮ ਹੋਇਆ ਵੀ ਤੁਸੀਂ ਇਲਾਕੇ ਵਿੱਚ ਜਾ ਕੇ ਬਿਜਾਈ ਦੀ ਸੇਵਾ ਨਿਭਾਓ, ਜਿਹਦੇ ਤਹਿਤ ਜਿਹੜੇ ਬਾਬਾ ਜੀ ਨਾਲ ਪ੍ਰੇਮ ਕਰਨ ਵਾਲੇ ਸਿੰਘ ਨੇ, ਉਹ ਆਪਣੇ ਸਾਧਨ ਲੈ ਕੇ, ਸੁਪਰ ਸੀਡਰ ਲੈ ਕੇ, ਜਿਵੇਂ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਤੋਂ, ਇਸੇ ਤਰ੍ਹਾਂ ਦਮਦਮੀ ਟਕਸਾਲ ਦੀ ਬ੍ਰਾਂਚ ਗੁਰਦੁਆਰਾ ਬਾਬਾ ਰਾਮ ਥੰਮਣ ਸਾਹਿਬ ਜੀ ਤੋਂ ਵੀ ਟਰੈਕਟਰ ਆਏ, ਸੁਪਰ ਸੀਡਰ ਆਏ। ਤਾਂ ਬਾਬਾ ਜੀ ਦੇ ਆਦੇਸ਼ਾਂ ਦੀ ਪਾਲਣਾ ਕਰਦਿਆਂ ਇਵੇਂ ਸਾਰੀ ਜਥੇਬੰਦੀ ਇਹਨਾਂ ਸੇਵਾਵਾਂ ਵਿੱਚ ਲੱਗੀ ਹੋਈ ਹੈ, ਜ਼ਿੰਮੇਵਾਰ ਸਿੰਘ ਲੱਗੇ ਹੋਏ ਨੇ। ਤਾਂ ਖਾਦ, ਬੀਜ, ਡੀਜ਼ਲ, ਜੋ ਕੁਝ ਵੀ ਆ ਜਥੇਬੰਦੀ ਵੱਲੋਂ ਮੁਹੱਈਆ ਕਰਵਾਇਆ ਜਾ ਰਿਹਾ ਤੇ ਵੱਧ ਚੜ੍ਹ ਕੇ ਸਿੰਘ ਸੇਵਾਵਾਂ ਕਰ ਰਹੇ ਨੇ। ਜਿੱਦਾਂ ਵੀ ਇੱਥੋਂ ਦੇ ਮੋਹਤਬਰ ਸਿੰਘ ਜਿਹੜੇ ਨੇ, ਇਹ ਸਰਪੰਚ ਸਾਹਿਬ ਨੇ ਪਿੱਛੇ, ਇਹ ਦੱਸਦੇ ਨੇ ਵੀ ਹਾਂ ਇੱਥੇ ਲੋੜਵੰਦ ਆ ਕੋਈ ਜਾਂ ਬਸ।
ਕਿੰਨੇ ਖੇਤ ਬੀਜ ਦਿੱਤੇ ਗਏ ਤੇ ਕਿੰਨੇ ਕੁ ਅਜੇ ਹੋਰ ਆਪਣਾ ਟਾਰਗੇਟ ਹੈਗਾ?
ਮੈਂ ਬੇਨਤੀ ਕਰਾਂ ਜੀ, ਅਸੀਂ ਨਾ ਹਿਸਾਬ ਵੇਖਿਆ ਉਸ ਦਿਨ ਦਾ ਜਿੱਦਣ ਦੇ ਲੱਗੇ ਆ, ਤੇ ਹਿਸਾਬ ਕਿਤਾਬ 'ਚ ਪਏ ਨਹੀਂ ਅੰਕੜੇ ਕੋਈ ਨਹੀਂ। ਸਾਰਾ ਦਿਨ ਏਦਾਂ ਹੀ ਜਿੱਧਰ ਨੂੰ ਕਹਿੰਦੇ ਸਰਪੰਚ ਸਾਹਿਬ ਜਾਂ ਕੋਈ ਵੀ ਮੋਹਤਬਰ ਆ ਕੇ ਕਹਿ ਦਿੰਦਾ, ਉਧਰ ਨੂੰ ਸਾਰੇ ਟਰੈਕਟਰ ਤੁਰ ਪੈਂਦੇ ਆ ਜੀ।
ਕਿੰਨੇ ਦਿਨ ਹੋ ਗਏ ਸੇਵਾ ਕਰਦੇ ਨੂੰ?
ਲਗਭਗ 6 ਤੋਂ 7 ਦਿਨ ਹੋ ਗਏ ਨੇ ਜੀ। ਏਦਾਂ ਹੀ ਪੰਜ ਛੇ ਟਰੈਕਟਰ, ਕਦੀ ਸੱਤ ਟਰੈਕਟਰ, ਉਹ ਰੋਜ਼ਾਨਾ ਚੱਲਦੇ ਨੇ।
ਕਿੰਨੇ ਦਿਨ ਹੋਰ ਚੱਲੂਗੀ?
ਇਹ ਜਿੰਨੇ ਦਿਨ ਸਾਰੀ ਬਿਜਾਈ ਨਹੀਂ ਹੋ ਜਾਂਦੀ।
ਕਿੰਨੇ ਪਿੰਡਾਂ ਦਾ ਟਾਰਗੇਟ ਹੈ?
ਇਹ ਖਾਸ ਕਰਕੇ ਆ ਜਿਹੜੇ ਤਿੰਨ ਚਾਰ ਪਿੰਡ ਨੇ, ਇਹਨਾਂ ਦਾ ਵਿਸ਼ੇਸ਼ ਕਰਕੇ ਆ ਜੀ।
ਹਾਂਜੀ, ਇਹਦੇ ਨਾਲ ਹੀ ਜਿੱਥੇ ਇਸ ਇਲਾਕੇ ਸੇਵਾ ਚੱਲ ਰਹੀ ਹੈ, ਉੱਥੇ ਖਡੂਰ ਸਾਹਿਬ ਵਿੱਚ ਵੀ ਤਿਆਰੀ ਲਗਭਗ ਸਾਰੀ ਮੁਕੰਮਲ ਹੈ। ਉਸ ਇਲਾਕੇ ਦੇ ਵਿੱਚ ਵੀ ਜਥੇਬੰਦੀ ਵੱਲੋਂ ਬਹੁਤ ਭਾਰੀ ਸੇਵਾਵਾਂ ਜਿਹੜੀਆਂ ਨੇ ਉਹ ਨਿਭਾਈਆਂ ਜਾਣਗੀਆਂ।
ਕੀ ਮਦਦ ਕਿੰਨੀ ਕਰ ਰਹੇ ਆ ਤੁਹਾਡੀ ਦਮਦਮੀ ਟਕਸਾਲ, ਕਿੰਨੀ ਕੁ ਮਦਦ ਹੋਈ?
ਇਹਨਾਂ ਜੀ ਕੁਝ ਕਹਿ ਨਹੀਂ ਸਕਦੇ, ਹੱਦੋਂ ਵੱਧ ਹੀ ਕਰ ਰਹੇ। ਬਹੁਤ ਜ਼ਿਆਦਾ ਇਹਨਾਂ ਨੇ ਮਤਲਬ ਸਾਡੀ ਮਦਦ ਕੀਤੀ ਹੈ ਤੇ ਕਰ ਵੀ ਰਹੇ ਨੇ ਮਤਲਬ।
ਕਿੰਨਾ ਕੁ ਨੁਕਸਾਨ ਹੋ ਗਿਆ ਹੜ੍ਹਾਂ ਨਾਲ?
ਨੁਕਸਾਨ ਤੇ ਬਹੁਤ ਜ਼ਿਆਦਾ ਵੇਖੋ ਜੀ ਹੋ ਗਿਆ। ਨੁਕਸਾਨ ਤੇ ਹੱਦੋਂ ਵੱਧ ਹੀ ਹੋਇਆ ਜੇ ਵੀ ਮਤਲਬ ਹਫ਼ਤਾ 10 ਦਿਨ ਤੇ ਪਾਣੀ ਥੱਲੇ ਗਿਆ ਨਹੀਂ। ਇਹ ਜਿਹੜੇ ਸਾਰੇ ਗੱਲ ਵੀ ਝੋਨੇ ਦੀ ਸਾਡੀ ਬੜੀ ਬਰਬਾਦੀ ਹੋਈ ਜੇ, ਕਿਸੇ 'ਚ 2 ਕੁਇੰਟਲ, ਕਿਸੇ 'ਚ 3 ਕੁਇੰਟਲ, ਉਹ ਵੀ ਨਿਰੀ ਪੱਤਲ ਹੀ ਪੈ ਗਈ ਜੇ। ਪੱਤਲ ਪੈਣ ਕਰਕੇ ਨਾ ਤੇ ਉਹਦਾ ਕੋਈ ਰੇਟ ਲੱਗਾ ਜੇ, ਕੋਈ ਰੇਟ ਨਹੀਂ ਬਣ ਰਿਹਾ ਕਿਉਂਕਿ ਸਾਰੇ ਪੱਤਲ ਪੈ ਗਏ, ਉਹ ਝੋਨੇ ਦਾ ਰੰਗ ਜਿਹੜਾ ਉਹ ਵੀ ਫਿੱਟ ਗਿਆ, ਇਸ ਕਰਕੇ ਕੋਈ ਰੇਟ ਵੀ ਨਹੀਂ।
ਕਿੰਨਾ ਕੁ ਤੁਹਾਨੂੰ ਆਰਥਿਕ ਫਾਇਦਾ ਹੁੰਦਾ ਹੈ? 1 ਏਕੜ 'ਚ ਕਿੰਨਾ ਕੁ ਖਰਚਾ ਆ ਜਾਂਦਾ ਤੇ ਤੁਹਾਡੀ ਕਿੰਨੀ ਪੈਲੀ ਸੀ?
ਖਰਚਾ ਜੇ ਝੋਨੇ ਦਾ ਲਾਈਏ ਤੇ 10,000 ਤੋਂ ਉੱਪਰ ਟੱਪ ਜਾਂਦਾ ਜੀ।
ਕਣਕ ਦਾ?
ਕਣਕ ਦਾ 5-6 ਹਜ਼ਾਰ ਰੁਪਇਆ ਆ ਹੀ ਜਾਂਦਾ ਜੀ। ਹਾਂਜੀ, ਹਾਂਜੀ।
ਕਿੰਨੀ ਪੈਲੀ ਸੀ ਤੁਹਾਡੀ?
ਮੇਰੇ ਕੋਲ 8 ਕਿੱਲੇ ਜੀ।
ਕਿੰਨਾ ਕੁ ਫਾਇਦਾ ਹੋ ਗਿਆ ਹੁਣ ਤੁਹਾਨੂੰ?
ਫਾਇਦਾ ਬਾਬਾ ਜੀ ਬਹੁਤ ਜ਼ਿਆਦਾ ਹੋਇਆ ਜੀ। ਐਵੇਂ ਆਖੀਏ ਬਾਬਾ ਜੀ ਮਹਿਤੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵਿਚਾਰਿਆਂ ਸਾਡੀ ਬਾਂਹ ਫੜੀ ਆ। ਬਹੁਤ ਬਹੁਤ ਜ਼ਿਆਦਾ ਅਸੀਂ ਇਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਬਹੁਤ ਜ਼ਿਆਦਾ ਵੀ।
ਔਖਾ ਹੈ ਕਣਕ ਬੀਜਣਾ?
ਬਹੁਤ ਹੀ ਔਖਾ ਜੀ। ਸਾਡੇ ਉਹ ਸਾਹਮਣੇ ਘਰ ਪੈਂਦਾ, ਮੇਰੇ ਘਰ ਦੇ ਅੰਦਰ ਵੀ ਇਹਨਾਂ ਨਾਲ ਪਾਣੀ ਆ ਗਿਆ ਸੀ, ਕੱਟ ਗਈ ਮੇਰੇ ਦੇ ਉੱਤੇ ਤੇ ਬਹੁਤ ਜ਼ਿਆਦਾ ਅੰਦਰ ਵੜਿਆ, ਨੁਕਸਾਨ ਘਰ ਦਾ ਹੀ ਬੜਾ ਹੋਇਆ।
ਚਾਹੁੰਦਾ ਵੀ ਇਹ ਸਾਬਕਾ ਫੌਜੀ ਹੈ, ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਹਿਲਾਂ ਕਿਸੇ ਬੰਦੇ ਨੇ ਇਹਨਾਂ ਨਾਲ ਠੱਗੀ ਮਾਰ ਲਈ। ਉਸ ਤੋਂ ਬਾਅਦ ਜਿਹੜੇ ਜ਼ਿਮੀਂਦਾਰ ਕੋਲ ਇਹਨਾਂ ਨੇ ਠੇਕੇ ਤੇ ਪੈਲੀ ਲਈ, ਉਹ ਉਹਨਾਂ ਦਾ ਕੋਈ ਰਿਸ਼ਤੇਦਾਰ ਸੀ, ਉਹਨਾਂ ਇਹਨਾਂ ਨਾਲ ਫਿਰ ਠੱਗੀ ਮਾਰ ਗਿਆ। ਫਿਰ ਦੁਬਾਰਾ ਇਹਨਾਂ ਨੇ ਫਿਰ ਵਿਚਾਰਿਆਂ ਨੇ ਜ਼ਮੀਨ ਲਈ ਤੇ ਫਿਰ ਇਹਨਾਂ ਦੀ ਜਿਹੜੀ ਹੈ ਹੜ੍ਹ ਦੇ ਵਿੱਚ ਉਹ ਸਾਰੀ ਦੀ ਸਾਰੀ ਜਿਹੜੀ ਜ਼ਮੀਨ ਹੈ, ਸਾਰੀ ਦੀ ਸਾਰੀ ਠੇਕੇ ਦੇ ਵਿੱਚ ਲਈ ਹੋਈ ਹੈ। ਸਾਰੇ ਬਹੁਤ ਵੱਡਾ ਨੁਕਸਾਨ ਹੋਇਆ ਆ। ਇਹਨਾਂ ਦਾ ਅੱਗੇ ਘਰ ਆ, ਸਾਰੇ ਦਾ ਸਾਰਾ ਜਿਹੜਾ ਘਰ ਦੇ ਵਿੱਚ ਖਾਣ ਪੀਣ ਦਾ ਸਾਰਾ ਸਮਾਨ ਸੀ, ਇੱਥੋਂ ਤੱਕ ਸੌਣ ਦੇ ਬਿਸਤਰੇ ਤੱਕ ਇਹਨਾਂ ਦੇ, ਉਹ ਸਾਰੇ ਦੇ ਸਾਰੇ ਪਾਣੀ ਦੇ ਨਾਲ ਜਿਹੜੇ ਸਨ ਉਹ ਤਬਾਹ ਹੋ ਗਏ। ਸੋ ਜਦੋਂ ਸਾਨੂੰ ਸਰਪੰਚ ਸਾਹਿਬ ਨੇ ਦੱਸਿਆ ਵੀ ਇਹਨਾਂ ਦਾ ਬਹੁਤ ਭਾਰੀ ਨੁਕਸਾਨ ਹੈ, ਪਹਿਲਾਂ ਆਪਾਂ ਇਹਨਾਂ ਦੀ ਬਿਜਾਈ ਕਰਨੀ ਹੈ। ਸੋ ਇਹਨਾਂ ਦੀ ਜਿੰਨੀ ਜ਼ਮੀਨ ਹੈ ਆਪਾਂ ਉਹਨਾਂ ਦੀ ਬਿਜਾਈ ਕਰ ਰਹੇ ਹਾਂ ਜੀ।
ਠੀਕ ਹੈ। ਕੀ ਨਾਂ ਕੀ ਤੁਹਾਡਾ ਭਾਜੀ?
ਕਰਨਜੀਤ ਸਿੰਘ ਜੀ ਮੇਰਾ ਨਾਮ।
ਹਾਂਜੀ, ਕਿੰਨੀ ਕੁ ਬਿਜਾਈ ਹੋ ਗਈ ਤੁਹਾਡੀ? ਤੁਸੀਂ ਪਿੰਡ ਦੇ ਸਰਪੰਚ ਜੀ, ਕਿੰਨੀ ਕੁ ਬਿਜਾਈ ਹੋ ਗਈ, ਕਿੰਨੀ ਹੈਗੀ ਪੈਲੀ ਪਿੰਡ ਦੀ, ਕਿੰਨੀ ਕੁ ਰੁੜ ਗਈ?
ਪਿੰਡ ਦਾ ਜੀ ਤਕਰੀਬਨ 750-800 ਕਿੱਲਾ ਆ। 150-200 ਕਿੱਲਾ ਦਮਦਮੀ ਟਕਸਾਲ ਮਹਿਤਾ ਵੱਲੋਂ ਬਿਜਾਈ ਕਰ ਦਿੱਤੀ ਗਈ ਆ ਤੇ ਬਾਕੀ ਬਿਜਾਈ ਚੱਲ ਰਹੀ ਆ। ਜਿੰਨੀ ਵੀ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਜਿੰਨੀ ਵੀ ਹੋ ਸਕਦਾ ਵੱਧ ਤੋਂ ਵੱਧ ਬਿਜਾਈ ਕਰਕੇ ਅਸੀਂ ਜਾਵਾਂਗੇ।
ਕਿੰਨਾ ਕੁ ਫਾਇਦਾ ਹੋ ਰਿਹਾ ਕਿਸਾਨਾਂ ਨੂੰ?
1 ਏਕੜ ਮਤਲਬ 5 ਤੋਂ 6 ਹਜ਼ਾਰ ਰੁਪਏ ਦਾ ਫਾਇਦਾ ਹੋ ਰਿਹਾ ਜੀ।
ਤੇ ਕੀ ਖੁਸ਼ ਨੇ ਲੋਕ ਮਦਦ ਤੋਂ ਲੈ ਕੇ?
ਬਿਲਕੁਲ, ਬਹੁਤ ਖੁਸ਼ ਨੇ ਜੀ। ਹਾਂਜੀ।
ਨਾ ਭਾਈ ਤੁਹਾਡਾ?
ਦਵਿੰਦਰ ਸਿੰਘ ਜੀ।
ਹਾਂ, ਕੀ ਕਹਿਣਾ ਚਾਹੁੰਦੇ?
ਇਹਨਾਂ ਦਾ ਸਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਮਦਮੀ ਟਕਸਾਲ ਦਾ। ਸਾਡਾ ਬਹੁਤ ਨੁਕਸਾਨ ਹੋਇਆ ਸੀ ਇੱਥੇ, ਤੇ ਪਹਿਲਾਂ ਵੀ ਇੱਥੇ ਲੰਗਰ ਲਾ ਕੇ ਗਏ, ਸਾਨੂੰ ਬਹੁਤ ਇਹਨਾਂ ਸਹਾਇਤਾ ਕੀਤੀ ਆ। ਹੁਣ ਵੀ ਸਾਡੀ ਕਣਕ ਬੀਜਣ ਆਇਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ? ਕਿੰਨੀ
ਨੁਕਸਾਨ ਇੱਥੋਂ ਫਸਲ ਬਹੁਤ ਨੁਕਸਾਨ ਹੋਇਆ ਜੀ। ਹੁਣ ਤੱਕ ਅਸੀਂ ਪੈਲੀਆਂ ਫੋਲ ਫੋਲ ਕੇ, ਸੁਕਾ ਸੁਕਾ ਕੇ ਹੁਣ ਸਾਡੀ ਕਣਕ ਬੀਜਣ ਯੋਗ ਮਸਾਂ ਹੋਈ ਹੈ ਜੀ। ਬਹੁਤ ਨੁਕਸਾਨ ਹੋਇਆ ਸਾਨੂੰ, ਕੋਈ ਇਹਦੇ ਵਿੱਚ ਬਚਤ ਨਹੀਂ ਹੋਈ, ਇਹਦੇ ਵਿੱਚ ਕੋਈ ਨੁਕਸਾਨ ਬਹੁਤ ਜ਼ਿਆਦਾ, 1 ਰੁਪਏ ਦਾ ਵੀ ਸਾਡਾ ਵੀ ਬਚਤ ਨਹੀਂ ਹੋਈ ਸਾਨੂੰ ਇਹਦੇ ਵਿੱਚ, ਬਹੁਤ ਨੁਕਸਾਨ ਹੋਇਆ ਸਾਡੇ।